ਅੱਜ ਕੱਲ੍ਹ ਤਿਉਹਾਰਾਂ ਦਾ ਸਮਾਂ ਹੈ। ਤਿਉਹਾਰਾਂ ਦੇ ਸਮੇਂ ਨੂੰ ਲੈ ਕੇ ਹੁਣ ਅੱਗੇ ਦੀਵਾਲੀ ਵੀ ਹੈ। ਦੀਵਾਲੀ ਦੀ ਖਰੀਦਦਾਰੀ ਨੂੰ ਲੈ ਕੇ ਤੇ ਦੂਜੇ ਪਾਸੇ ਦੀਵਾਲੀ ਵਾਲੇ ਦਿਨ ਵੀ ਕਾਫੀ ਬਾਜ਼ਾਰਾਂ ਦੇ ਵਿੱਚ ਭੀੜ ਹੁੰਦੀ ਹੈ, ਜਿਸ ਨੂੰ ਲੈ ਕੇ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਹੈ। ਪਰ ਇਸ ਵਾਰ ਦੱਸਿਆ ਜਾ ਰਿਹਾ ਕਿ ਪੁਲਿਸ ਬੜੀ ਚੌਕਸੀ ਦੇ ਨਾਲ ਤੇ ਨਾਲ ਦੀ ਨਾਲ ਕੈਮਰਿਆਂ ਰਾਹੀਂ ਹੀ ਨਿਗਰਾਨੀ ਰੱਖੇਗੀ ਹਰ ਬਾਜ਼ਾਰ ਦੇ ਵਿੱਚ, ਹਰ ਚੌਂਕ ਦੇ ਵਿੱਚ। ਇਸੇ ਨੂੰ ਲੈ ਕੇ ਸਾਡੇ ਨਾਲ DSP ਕਰਨੈਲ ਸਿੰਘ ਮੋਹਾਲੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਕੋਲ ਪੂਰਾ ਮੋਹਾਲੀ ਜ਼ਿਲ੍ਹਾ ਹੈ। ਤਾਂ ਕਿਸ ਤਰੀਕੇ ਦੇ ਅ, ਅੱਗੇ ਕੈਮਰੇ ਜਾਂ ਫਿਰ ਕਿੰਨੇ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਜਾ ਰਹੀ ਹੈ? ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਵਾਰ ਤਿਉਹਾਰਾਂ ਦਾ ਸਮਾਂ, ਤਾਂ ਤਿਉਹਾਰਾਂ ਸਮੇਂ ਦੇ ਵਿੱਚ ਦੀਵਾਲੀ, ਹੋਰ ਵੀ ਤਿਉਹਾਰ ਨੇ, ਖਰੀਦਦਾਰੀ ਵੀ ਕਰ ਰਹੇ ਨੇ ਲੋਕ, ਬਾਜ਼ਾਰਾਂ ਦੇ ਵਿੱਚ ਬਹੁਤ ਜਾਮ ਲੱਗ ਜਾਂਦਾ ਹੈ, ਲੋਕ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਖੜ੍ਹੀਆਂ ਕਰ ਲੈਂਦੇ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ, ਲੜਾਈ ਝਗੜੇ ਵੀ ਹੋ ਜਾਂਦੇ ਨੇ। ਇਸ ਵਾਰ ਕਿਸ ਤਰੀਕੇ ਦੇ ਨਾਲ ਤੁਸੀਂ ਤੈਨਾਤੀ ਕਰਨ ਜਾ ਰਹੇ ਹੋ? ਦੱਸਿਆ ਜੀ ਕਿ ਕੈਮਰੇ ਵੀ ਲਗਾਏ ਜਾ ਰਹੇ ਨੇ ਬਾਜ਼ਾਰਾਂ ਦੇ ਵਿੱਚ, ਦੂਜੇ ਪਾਸੇ ਮੁਲਾਜ਼ਮ ਕਿੰਨੇ ਕੁ ਤੈਨਾਤ ਕਰੋਗੇ?
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਅ, ਜਿੰਨੀਆਂ ਵੀ ਮਾਰਕੀਟ ਆ ਪੂਰੇ ਸਾਡੇ ਡਿਸਟ੍ਰਿਕਟ ਦੇ ਵਿੱਚ, ਉੱਥੇ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਆ ਉਹ ਪੂਰੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਆ। ਇਸ ਤੋਂ ਇਲਾਵਾ ਅ, ਥਾਣਿਆਂ 'ਚੋਂ ਵੀ ਜਿਹੜੇ ਆ ਮੁਲਾਜ਼ਮ ਅ, ਲਗਾਏ ਜਾ ਰਹੇ ਆ ਤਾਂ ਕਿ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਟੂ ਵੀਲਰ ਨਾਲ ਸਰਦਾ ਤਾਂ ਫੋਰ ਵੀਲਰ ਲੈ ਕੇ ਨਹੀਂ ਆਉਣਾ ਚਾਹੀਦਾ।
ਹਾਂਜੀ
ਆਪਾਂ ਨੂੰ ਵੀ ਪਤਾ ਵੀ ਆਪਣੀਆਂ ਜਿੰਨੀਆਂ ਕੁ ਮਾਰਕੀਟ ਦੇ ਵਿੱਚ ਜਿੰਨੀ ਕੁ ਪਾਰਕਿੰਗ ਹੈ, ਹਾਂ ਜੇ ਨਹੀਂ ਸਰਦਾ, ਜ਼ਰੂਰੀ ਹੈ, ਫਿਰ ਤਾਂ ਕਾਰ ਲੈ ਕੇ ਆਉਣੀ ਬਣਦੀ ਆ। ਅਦਰ ਵੀ ਛੋਟਾ ਮੋਟਾ ਸਮਾਨ ਲੈਣ ਆਉਂਦੇ ਆ, ਜਿਹੜਾ ਮੋਟਰਸਾਈਕਲ 'ਤੇ, ਟੂ ਵੀਲਰ 'ਤੇ ਆ ਸਕਦਾ, ਅ, ਸੋ ਸਾਨੂੰ ਟੂ ਵੀਲਰ ਹੀ ਲੈ ਕੇ ਆਉਣਾ ਚਾਹੀਦਾ। ਔਰ ਜਿੱਥੇ ਵੀ ਕਿਤੇ ਰੋਂਗ ਪਾਰਕਿੰਗ ਲੋਕੀ ਗੱਡੀਆਂ ਖੜ੍ਹੀਆਂ ਕਰਨਗੇ, ਸਾਡੇ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ, ਜੇ ਕੋਈ ਨਹੀਂ ਹਟਦਾ ਤਾਂ ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਸੋ ਜਿਵੇਂ ਕਿ ਸਾਡੇ ਕੰਟਰੋਲ ਰੂਮ 'ਤੇ ਜਿੱਦਾਂ ਵੱਖ-ਵੱਖ ਜਗ੍ਹਾ ਦੇ ਕੈਮਰੇ ਲਗਾਏ ਜਾ ਚੁੱਕੇ ਆ ਜ਼ਿਲ੍ਹਾ ਭਰ ਦੇ ਵਿੱਚ, ਔਰ ਲੋਕ ਜੇ ਕੋਈ ਉਲੰਘਣਕਾਰ ਉਲੰਘਣਾ ਕਰਦਾ ਤਾਂ ਉਹ ਉਹਦਾ ਜਿਹੜਾ ਚਲਾਨ ਹੈ, ਉਹਦੇ ਮੋਬਾਈਲ ਫੋਨ 'ਤੇ ਹੀ ਮੈਸੇਜ ਆ ਜਾਂਦਾ ਕਿ ਤੁਹਾਡਾ ਜਿਹੜਾ ਤੁਸੀਂ ਰੈੱਡ ਲਾਈਟ ਜੰਪ ਕੀਤੀ ਹੈ ਜਾਂ ਜੈਬਰਾ ਕ੍ਰੋਸਿੰਗ 'ਤੇ ਤੁਸੀਂ ਜਾਂ ਕਿਸੇ ਤਰ੍ਹਾਂ ਦੀ ਵੀ ਉਹ ਟ੍ਰੈਫਿਕ ਦੀ ਉਲੰਘਣਾ ਕਰਦਾ ਤਾਂ ਉਸ ਦਾ ਚਲਾਨ ਹੋ ਜਾਂਦਾ। ਸੋ ਮੇਰੀ ਅਪੀਲ ਹੈ, ਇੱਕ ਤਾਂ ਜਿਹੜਾ ਸਾਡਾ ਮੋਹਾਲੀ ਡਿਸਟ੍ਰਿਕਟ ਹੈ, ਇਸ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਜਿਹੜੇ ਆ ਕੈਮਰੇ ਲਗਾਏ ਗਏ ਆ ਔਰ ਕੋਈ ਵੀ ਵਿਅਕਤੀ ਜਿਹੜਾ ਮਾੜਾ ਅਨਸਰ ਹੈ ਉਹ ਵੀ ਜਿਹੜਾ ਬਚ ਕੇ ਨਹੀਂ ਜਾ ਸਕਦਾ। ਜੀ ਜੀ।
ਸਰ, ਅ, ਇਸ ਨੂੰ ਲੈ ਕੇ ਅ, ਜਿਸ ਤਰੀਕੇ ਨਾਲ ਅ, ਤਿਉਹਾਰਾਂ ਵਿੱਚ ਪਾਰਕਿੰਗ ਦੀ ਬਹੁਤ ਲੋੜ ਪੈਂਦੀ ਹੈ, ਕੋਈ ਐਕਸਟਰਾ ਸਕੂਲਾਂ ਦੇ ਵਿੱਚ ਜਿਸ ਤਰੀਕੇ ਨਾਲ ਜਾਂ ਫਿਰ ਹੋਰ ਕੋਈ ਇਸ ਤਰੀਕੇ ਦੀ ਪਬਲਿਕ ਜਗ੍ਹਾ ਹੋਏ ਤਾਂ ਉਸ ਜਗ੍ਹਾ ਪਬਲਿਕ ਵਾਸਤੇ ਕੋਈ ਪਾਰਕਿੰਗ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਦੇਖੋ, ਜਿਸ ਤਰ੍ਹਾਂ ਕਿ ਕੁਝ ਮਾਰਕੀਟਾਂ ਦੇ ਜਿਹੜੇ ਪ੍ਰਧਾਨ ਆ, ਉਹ ਉਹਨਾਂ ਨਾਲ ਵੀ ਅਸੀਂ ਜਿੱਦਾਂ ਤਾਲਮੇਲ ਕੀਤਾ ਤਾਂ ਉਹਨਾਂ ਨੂੰ ਮਤਲਬ ਉਹ ਆਪਣੇ ਲੈਵਲ 'ਤੇ ਕੋਈ ਨਾ ਕੋਈ ਜੇ ਕੋਈ ਵੱਖ ਜਗ੍ਹਾ ਹੈਗੀ ਆ ਤਾਂ ਉੱਥੇ ਜਿਹੜਾ ਉੱਥੇ ਪਾਰਕਿੰਗ ਦੇ ਪ੍ਰਬੰਧ ਕੀਤੇ ਜਾ ਰਹੇ ਆ, ਤਾਂ ਕਿ ਜਿੱਥੇ ਮੰਨ ਲਓ ਕੋਈ ਗਰਾਊਂਡ ਖਾਲੀ ਪਈ ਆ, ਕੋਈ ਇਸ ਤਰ੍ਹਾਂ ਦੀ ਜਗ੍ਹਾ ਹੈਗੀ ਆ, ਉਹਨੂੰ ਸਾਫ਼ ਸਫਾਈਆ ਕਰਕੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਮਾਰਕੀਟ ਦੇ ਵਿੱਚ ਜੋ ਖਰੀਦੋ ਫਰੋਖਤ ਕਰਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਹਾਂਜੀ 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 ਸਰ, ਕੁਰਾਲੀ ਦੇ ਵਿੱਚ ਬਹੁਤ ਵੱਡੀ ਮਾਰਕੀਟ ਹੈ ਪਟਾਕਾ ਮਾਰਕੀਟ, ਜਿੱਥੇ ਕਿ ਕਾਫੀ ਜਾਮ ਲੱਗਦੇ ਨੇ ਖਰੀਦਦਾਰੀ ਕਰਨ ਵਾਲਿਆਂ ਦੇ ਵੀ। ਉਸ ਵਾਸਤੇ ਕਿੰਨੇ ਕੁ ਕੁਰਾਲੀ ਦੇ ਵਿੱਚ ਕਿੰਨੇ ਤੈਨਾਤ ਕਰਨ ਜਾ ਰਹੇ ਹੋ ਤੁਸੀਂ ਪੁਲਿਸ ਮੁਲਾਜ਼ਮ, ਜਿਹੜਾ ਲੋਕਾਂ ਨੂੰ ਅ, ਜਾਮ ਦੇ ਵਿੱਚ ਨਾ ਫਸਣਾ ਪਵੇ?
ਦੇਖੋ, ਉੱਥੇ ਜਿਹੜੇ ਆ ਸਾਡੇ ਟ੍ਰੈਫਿਕ ਮੁਲਾਜ਼ਮ ਉੱਥੇ ਤਾਇਨਾਤ ਹੈ। ਇਸ ਤੋਂ ਇਲਾਵਾ ਜਿਹੜਾ ਥਾਣਿਆਂ ਦੇ ਨਾਲ ਤਾਲਮੇਲ ਕੀਤਾ ਗਿਆ ਔਰ ਉਹ ਵੀ ਮੁਲਾਜ਼ਮ ਡੇਲੀ ਜਿਹੜੇ ਆ ਆਪਣੇ ਮੁਲਾਜ਼ਮ ਭੇਜਦੇ ਆ ਡਿਊਟੀ ਅਫਸਰਾਂ ਦਾ, ਔਰ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਅੱਛਾ, ਮਾੜੇ ਅਨਸਰਾਂ ਦੇ ਉੱਤੇ ਕਿਸ ਤਰੀਕੇ ਦੀ ਨਜ਼ਰ ਰੱਖੀ ਜਾਵੇਗੀ ਕਿ ਇਹਨਾਂ ਤਿਉਹਾਰਾਂ ਦੇ ਵਿੱਚ ਕਾਫੀ ਅ, ਚੋਰ ਲੁਟੇਰੇ ਵੀ ਹੁੰਦੇ ਨੇ, ਮਾੜੇ ਅਨਸਰ ਵੀ ਹੁੰਦੇ ਨੇ, ਕਈ ਲੜਾਈ ਝਗੜਾ ਕਰਨ ਵਾਲੇ ਵੀ ਹੁੰਦੇ ਨੇ, ਉਹਨਾਂ ਵਾਸਤੇ ਕੋਈ ਕੈਮਰੇ ਜਾਂ ਕੋਈ ਹੋਰ ਤਰੀਕੇ ਤੈਨਾਤੀ?
ਦੇਖੋ, ਮੈਂ ਪਹਿਲਾਂ ਵੀ ਦੱਸਿਆ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਹੈ ਉਹ ਦਿੱਤੇ ਗਏ ਆ, ਔਰ ਜਿੰਨੇ ਵੀ ਸਾਡੇ ਚਾਹੇ ਟ੍ਰੈਫਿਕ ਦੇ ਕਰਮਚਾਰੀ ਆ, ਚਾਹੇ ਥਾਣਿਆਂ ਦੇ ਆ, ਚਾਹੇ ਸਾਡੇ ਸੀਆਈਏ ਸਟਾਫ ਹੈ ਜਾਂ ਹੋਰ ਆ, ਉਹ ਸਾਰੇ ਹੀ ਜਿਹੜੇ ਵੱਖ-ਵੱਖ ਜਗ੍ਹਾ 'ਤੇ ਰਾਊਂਡ 'ਤੇ ਹੁੰਦੇ ਆ। ਜੇ ਕੋਈ ਮਾੜਾ ਅਨਸਰ ਕੋਈ ਵੀ ਸ਼ਰਾਰਤ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਏਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ DSP ਕਰਨੈਲ ਸਿੰਘ ਵੱਲੋਂ ਪੂਰੀ ਜਾਣਕਾਰੀ ਦਿੱਤੀ ਹੈ ਕਿ ਤਿਉਹਾਰਾਂ ਨੂੰ ਲੈ ਕੇ ਪੁਲਿਸ ਦੀਆਂ ਪੂਰੀਆਂ ਤਿਆਰੀਆਂ ਨੇ, ਜਿੱਥੇ ਵੀ ਭੀੜ ਭਾੜ ਵਾਲਾ ਇਲਾਕਾ ਹੈ ਤਾਂ ਇਸ ਵਾਰ ਆਪਣੀ ਗੱਡੀਆਂ ਪਾਰਕਿੰਗ ਕਰਨ ਤੋਂ ਪਹਿਲਾਂ ਸੋਚ ਲਿਓ, ਕਿਉਂਕਿ ਪੁਲਿਸ ਵੱਲੋਂ ਨੋ ਪਾਰਕਿੰਗ ਚਲਾਨ ਵੀ ਕੀਤੇ ਜਾਣਗੇ। ਦੂਜੇ ਪਾਸੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਫੋਰ ਵੀਲਰ ਦੀ ਜਗ੍ਹਾ ਟੂ ਵੀਲਰ ਲੈ ਕੇ ਆਇਆ ਜਾਵੇ ਤਾਂ ਕਿ ਕੋਈ ਜਾਮ ਦੇ ਵਿੱਚ ਨਾ ਫਸੇ ਤੇ ਨਾਲ ਦੀ ਨਾਲ ਹੋਰ ਕਿਸੇ ਨੂੰ ਮੁਸ਼ਕਲ ਨਾ ਹੋਵੇ। ਦੂਜੇ ਪਾਸੇ ਵੀ ਦੱਸ ਦਿੰਦੇ ਹਾਂ ਕਿ ਪੁਲਿਸ ਵੱਲੋਂ ਤੇ ਦ- ਨਾਲ ਦੀ ਨਾਲ ਦੁਕਾਨਾਂ ਦੇ ਵਿੱਚ ਜਿਹੜੇ ਲੱਗੇ ਹੋਏ ਕੈਮਰੇ ਨੇ ਉਹਨਾਂ ਦੀ ਪੂਰੀ ਨਿਗਰਾਨੀ ਹੈ। ਜਿਹੜੇ ਚੋਰ ਲੁਟੇਰੇ ਬਾਜ਼ਾਰਾਂ ਦੇ ਵਿੱਚ ਇਸ ਤਰੀਕੇ ਦੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਸੋਚ ਰਹੇ ਨੇ ਤਾਂ ਉਹਨਾਂ ਦੇ ਉੱਤੇ ਪੁਲਿਸ ਦੀ ਪੂਰੀ ਨਜ਼ਰ ਹੈ। ਤਾਂ ਇਸ ਵਾਰ ਅ, ਤਿਉਹਾਰ ਖੁਸ਼ੀਆਂ ਨਾਲ ਮਨਾਓ ਤੇ ਇਸ ਤਰੀਕੇ ਦੇ ਲੜਾਈ ਝਗੜੇ ਤੋਂ ਵੀ ਬਚਣਾ ਚਾਹੀਦਾ ਤੇ ਦੂਜੇ ਪਾਸੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਹੋਏ ਨੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।